ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ARUN KURALI। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਅ, ਤਸਵੀਰਾਂ ਅ, ਵਿਖਾਣ। ਇਹ ਤਸਵੀਰਾਂ ਹੈ ਸਿੰਘਪੁਰਾ ਪਿੰਡ ਦੀਆਂ, ਜਿੱਥੇ ਕਿ ਪਿੰਡ ਵਾਸੀਆਂ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ। ਕੁਝ ਲੋਕ, ਕੁਝ ਪਿੰਡ ਵਾਸੀ ਕੁਝ ਨਾ ਕਿਤੇ ਨਾ ਕਿਸੇ ਨੁਮਾਇੰਦੇ ਤੇ ਨਿਰਭਰ ਹੋ ਜਾਂਦੇ ਨੇ, ਪਰ ਇਸ ਪਿੰਡ ਵਿੱਚ ਨਵਾਂ ਇੱਕ ਮਕਸਦ ਦੇਖਣ ਨੂੰ ਆਇਆ। ਇਹ ਮਕਸਦ ਕੀ ਸੀ ਕਿ ਪਿੰਡ ਵਾਲਿਆਂ ਵੱਲੋਂ ਖੁਦ ਘਰ ਘਰ ਜਾ ਕੇ ਪੈਸੇ ਇਕੱਠੇ ਗਏ ਕ- ਕੀਤੇ ਗਏ ਅਤੇ ਹੁਣ ਪਿੰਡ ਦੀ ਹੀ ਸੜਕ ਸਵਾਰਨ ਦਾ ਬੇੜਾ ਚੱਕਿਆ ਗਿਆ ਹੈ। ਤੇ ਗੱਲਬਾਤ ਵੀ ਕਰਦੇ ਆ ਪਿੰਡ ਦੇ ਸਰਪੰਚ ਦੇ ਨਾਲ ਤੇ ਨਾਲ ਹੀ ਅ, ਯੂਥ ਕਾਂਗਰਸ ਦੇ ਆਗੂ ਰਵੀ ਬੜੈਚ ਦੇ ਨਾਲ ਕਿ ਆਖਰ ਕੀ ਕਹਿ ਰਹੇ ਨੇ ਉਹ। ਰਵੀ ਜੀ, ਕਿ ਪਿੰਡ ਵਾਸੀਆਂ ਵੱਲੋਂ ਚੰਗਾ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਇਸ ਉਪਰਾਲੇ ਨੂੰ ਲੈ ਕੇ?
ਦੇਖੋ, ਕਹਿਣਾ ਤਾਂ ਆਪਾਂ ਆਹੀ ਚਾਹੁੰਦੇ ਆ, ਸਾਡੇ ਪਿੰਡ ਦੇ ਜਿਹੜੇ ਆ ਪੰਚਾਇਤ ਖੜੀ ਆ, ਸਾਡੇ ਜਿਹੜੇ ਸੀਨੀਅਰ ਆਪਣੇ ਪਿੰਡ ਦੇ ਆਗੂ ਖੜੇ ਆ ਔਰ ਪ੍ਰਧਾਨ ਜੀ ਖੜੇ ਗੁਰਦੁਆਰਾ ਸਾਹਿਬ ਦੇ। ਕਹਿਣਾ ਸਾਡਾ ਇਹੀ ਹੈ ਕਿ ਦੇਖੋ, ਆਪਾਂ ਉਦਾਂ ਦਾ ਕਹਿ ਦਿੰਦੇ ਪਿੰਡਾਂ ਵਿੱਚ ਕਿ ਸਰਕਾਰ ਉਹ ਨਹੀਂ ਕਰਦੀ, ਉਹ ਨਹੀਂ ਕਰਦੀ, ਪਰ ਗੱਲ ਬੇਨਤੀ ਇਹ ਹੈ ਕਿ ਇੱਕ ਪਿੰਡ 'ਚ ਘੱਟੋ ਘੱਟ ਮੈਂ ਕਹਿੰਦਾ ਸੌ ਡੇਢ ਸੌ ਘਰ ਤਕਰੀਬਨ ਤਕਰੀਬਨ ਹੁੰਦਾ ਹੈ। ਜੇ ਸਰਕਾਰਾਂ ਜੇ ਹੁਣ ਫੇਲ ਹੋ ਗਈਆਂ, ਮੰਨ ਕੇ ਚੱਲੋ ਵੀ ਕਿਸੇ ਐਂਗਲ ਤੇ, ਘੱਟੋ ਘੱਟ ਆਪਾਂ ਕਿਸੇ ਦਾ ਆਸਾਨ ਲੈਣ ਨਾਲੋਂ, ਕਿਸੇ ਸਿਆਸੀ ਆਗੂ ਦਾ ਆਸਾਨ ਲੈਣ ਨਾਲੋਂ ਆਪਾਂ ਆਪਦੇ ਪਿੰਡ 'ਚ ਦੋ ਦੋ ਤਿੰਨ ਤਿੰਨ ਟੀਪਰਾਂ ਦੀ ਗੱਲ ਹੈ, ਆਪਦੇ ਪੈਸੇ ਇਕੱਠੇ ਕਰਕੇ ਆਪਦੇ ਪਿੰਡ ਦੀ ਆਪ ਕਰ ਲਓ। ਹੁਣ ਜੇ ਸਰਕਾਰਾਂ ਦੇ ਹੱਥ ਖੜੇ ਹੋ ਗਏ, ਇੰਨਾ ਕੁ ਤਾਂ ਆਪਾਂ ਨੂੰ ਆਪਣਾ ਫਰਜ਼ ਬਣਦਾ ਵੀ ਘੱਟੋ ਘੱਟ ਆਪਣੇ ਆਪਣੇ ਪਿੰਡ ਵਿੱਚ ਆਪਾਂ ਨੂੰ ਉਪਰਾਲਾ ਕਰਨਾ ਚਾਹੀਦਾ। ਹੁਣ ਸਿਆਸੀ ਆਗੂਆਂ ਵੀ ਤਾਂ ਤੁਰੇ ਫਿਰਦੇ ਹੀ ਆ। ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਸਾਡੇ ਨਗਰ ਦੇ ਸਹਿਯੋਗ ਦੇ ਨਾਲ ਜੋ ਵੀ ਇਹ ਅਸੀਂ ਜੋ ਅੱਜ ਉਪਰਾਲਾ ਕਰਿਆ ਏ, ਥੋੜਾ ਬਹੁਤਾ ਜਿੱਦਾਂ ਮਰਜ਼ੀ, ਵੈਸੇ ਅਸੀਂ ਸੜਕਾਂ ਕੰਪਲੀਟ ਕਰ ਦੇਣੀਆਂ ਰੱਬ ਦੀ ਕਿਰਪਾ ਨਾਲ, ਪਰ ਸਭ ਨੂੰ ਇਹ ਉਪਰਾਲਾ ਜਿਹੜਾ ਆਪਣੇ ਆਪ ਕਰਨਾ ਚਾਹੀਦਾ ਕਿਸੇ ਦਾ ਆਸਾਨ ਲੈਣ ਨਾਲੋਂ।
ਕੋਈ ਫੰਡ ਫੁੰਡ ਆਇਆ ਪੰਚਾਇਤ ਨੂੰ ਜੀ?
ਦੇਖੋ, ਪੰਚਾਇਤ ਦਾ ਹੁਣ ਪੰਚਾਇਤ ਨੂੰ ਪਤਾ ਹੋਊਗਾ ਕਿ ਫੰਡ ਆਇਆ ਜਾਂ ਨਹੀਂ। ਆਹ ਜਿਹੜਾ ਕਾਰਿਆ ਕਰ ਰਹੇ ਹਾਂ ਅਸੀਂ, ਇਹ ਜਿਹੜਾ ਪਿੰਡ ਦੇ ਸਹਿਯੋਗ ਦੇ ਨਾਲ ਉਹਨਾਂ ਦੇ ਬਜ਼ੁਰਗਾਂ ਦੇ ਸਾਥ ਦੇ ਨਾਲ, ਪੰਚਾਇਤ ਦੇ ਸਹਿਯੋਗ ਨਾਲ, ਸਰਪੰਚ ਜੀ ਖੜੇ ਆ, ਪ੍ਰਧਾਨ ਜੀ ਖੜੇ ਆ, ਸਾਰੀ ਪੰਚਾਇਤ ਖੜੀ ਆ, ਬਾਬਾ ਜੀ ਖੜੇ ਆ, ਸਾਰੇ ਅਸੀਂ ਮਿਲ ਕੇ ਜਿਹੜਾ ਆਪਦੇ ਪਿੰਡ ਵਾਸਤੇ ਛੋਟਾ ਜਿਹਾ ਉਪਰਾਲਾ ਕਰਿਆ। ਇਹਦੇ 'ਚ ਸਰਕਾਰ ਦਾ ਕੋਈ ਰੋਲ ਨਹੀਂ, ਸਿਰਫ ਪਿੰਡ ਵਾਸੀਆਂ ਦਾ ਸਹਿਯੋਗ ਹੈ ਇਹਦੇ ਵਿੱਚ।
ਰਵੀ ਜੀ, ਇਹ ਤਾਂ ਕੰਮ ਬਹੁਤ ਦੇਰ ਪਹਿਲਾਂ ਸ਼ੁਰੂ ਕਰ ਦੇਣਾ ਚਾਹੀਦਾ ਸੀ।
ਜਦੋਂ ਮੇਰੀ ਬੇਨਤੀ ਸੁਣੋ, ਹੁਣ ਆਪਾਂ ਗੱਲ ਨਹੀਂ ਕਰਨਾ ਚਾਹੁੰਦੇ, ਜਿਹੜੇ ਹੋਰ ਸਿਆਸੀ ਆਗੂ ਆ ਉਹਨਾਂ ਨੇ ਕਿਹੜੇ ਪੰਜ ਸਾਲ ਪਹਿਲਾਂ ਸਟਾਰਟ ਕਰਤਾ ਜੀ? ਉਹਨਾਂ ਨੇ ਵੀ ਤਾਂ ਹੁਣ ਵੋਟਾਂ ਦੇ ਨੇੜੇ ਆ ਕੇ ਕਰਿਆ। ਇਹ ਤਾਂ ਇੱਕ ਪਿੰਡ ਦੀ ਵੈਸੇ ਇੱਕ ਚਲੋ ਸਾਡਾ ਇੱਕ ਸਾਰਿਆਂ ਨੇ ਗੱਲਬਾਤ ਕਰੀ ਕਿ ਆਪਾਂ ਹੋਰ ਪਿੰਡਾਂ ਦੀ ਨਾ ਘੱਟੋ ਘੱਟ ਗੁਰਦੁਆਰਾ ਸਾਹਿਬ ਹੈ, ਸਾਡੇ ਇਤਿਹਾਸਕ ਗੁਰਦੁਆਰਾ ਸਾਹਿਬ ਨੂੰ ਸੜਕ ਜਾਂਦੀ ਹੈ, ਘੱਟੋ ਘੱਟ ਸਾਡਾ ਫਰਜ਼ ਆ ਵੀ ਗੁਰਦੁਆਰਾ ਸਾਹਿਬ ਵਾਲਾ ਰੋਡ ਤਾਂ ਸਵਾਰ ਲਈਏ। ਹੋਰ ਵੀ ਅਸੀਂ ਆਏ ਨਹੀਂ ਕਹਿੰਦੇ, ਸਿੰਘਪੁਰਾ ਜਿਹੜਾ ਠੇਕੇ ਕੋਲ ਤੇ ਲੈ ਕੇ ਸਿੰਘਪੁਰਾ ਦਾ ਰੋਡ ਆ ਜਿਹੜਾ, ਹੋਰ ਵੀ ਅਸੀਂ ਸਵਾਰੂਗੇ। ਅੱਜ ਅਸੀਂ ਤਿੰਨ ਡਿੱਪਰ ਮੰਗਾਏ ਆ, ਕੋਈ ਐਸੀ ਗੱਲ ਨਹੀਂ। ਪਰ ਬੇਨਤੀ ਇਹ ਹੈ ਕਿ ਗੱਲ ਪਹਿਲਾਂ ਜਾਂ ਬਾਅਦ ਦੀ ਨਹੀਂ, ਹੁਣ ਤਾਂ ਤੁਹਾਡੇ ਸਾਹਮਣੇ ਬਰਸਾਤਾਂ ਹੋ ਕੇ ਹਟੀਆਂ ਏ। ਜੇ ਆਪਾਂ ਬਰਸਾਤਾਂ 'ਚ ਕਰਾਉਂਦੇ ਤਾਂ ਬਿਲਕੁਲ ਮੇਰਾ ਖਿਆਲ ਆ ਵੀ ਇਹ ਸਹੀ ਨਹੀਂ ਸੀ ਹੋਣਾ। ਹੁਣ ਜਦੋਂ ਆਪਾਂ ਨੂੰ ਇੱਕ ਲੱਗਿਆ ਕਿ ਗੁਰਦੁਆਰਾ ਸਾਹਿਬ ਜਾਂ ਆਪਾਂ ਨੇ ਗੱਲਬਾਤ ਕਰੀ, ਆਪਾਂ ਆਪਦੇ ਪਿੰਡ ਵਾਸਤੇ ਛੋਟਾ ਜਿਹਾ ਉਪਰਾਲਾ ਸਾਰਿਆਂ ਦੇ ਸਹਿਯੋਗ ਨਾਲ ਕਰਿਆ ਇਹ।
ਜਿਹੜੇ
ਅਸੀਂ ਬੜੇ ਮਾਣ ਗੱਲ ਕਹਿੰਦੇ ਆ ਵੀ ਪੰਜ ਕਰੋੜ ਦਾ ਕਿੱਲਾ ਹੋ ਗਿਆ ਜੀ, ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ ਲਈ ਫਿਰਦੇ ਆ, ਪਰ ਸੜਕਾਂ ਦੀ ਹਾਲਤ ਬੇਹੱਦ ਤਰਸਯੋਗ ਹੋਈ ਪਈ ਹੈ, ਲੰਘੂਗੇ ਕਿੱਧਰ ਨੂੰ?
ਹੁਣ ਮੈਂ ਤੁਹਾਨੂੰ ਉਹੀ ਵੀਰੇ ਗੱਲ ਦੱਸਦਾ, ਜੇ ਸਾਡੇ ਪਿੰਡ ਪੰਜ ਕਰੋੜ ਦਾ ਕਿੱਲਾ ਹੋ ਗਿਆ, ਹੁਣ ਜਿਹੜੇ ਪਿੰਡਾਂ 'ਚ ਪੰਜ ਕਰੋੜ ਦਾ ਕਿੱਲਾ ਹੈਗਾ ਵੀ ਨਹੀਂ, ਹੁਣ ਇੱਕ ਪਰਿਵਾਰ ਦਾ ਬੰਦਾ ਜੇ ਪੰਜ ਸੌ ਰੁਪਈਆ ਆਪਣੇ ਪਿੰਡ ਵਾਸਤੇ ਕੋਈ ਇਕੱਠਾ ਕਰਕੇ ਲਾ ਦੂਗਾ, ਉਹ ਬੜੀ ਗੱਲ ਨਹੀਂ ਹੈਗੀ। ਪੰਜ ਕਰੋੜ ਵਾਲੀ ਤਾਂ ਦੂਰ ਦੀ ਗੱਲ ਹੈ। ਪੰਜਾਬ ਤਾਂ ਗੁਰੂਆਂ ਦਾ ਬਖਸ਼ਿਆ ਹੋਇਆ ਏ, ਇੱਥੇ ਵਿੱਚ ਪੰਜ ਕਰੋੜ ਪੰਜਾਹ ਲੱਖ ਦੀ ਕੋਈ ਗੱਲ ਨਹੀਂ। ਤੁਸੀਂ ਹੜ੍ਹਾਂ 'ਚ ਦੇਖ ਲਿਆ, ਹੜ੍ਹਾਂ 'ਚ ਇਹ ਚੀਜ਼ ਦੇਖ ਲਈ ਵੀ ਸਰਕਾਰਾਂ ਦਾ ਕੁਝ ਨਹੀਂ ਹੋਇਆ, ਜੋ ਕਰ ਗਏ ਸਮਾਜ ਸੇਵੀ ਪੰਜਾਬ ਦੇ ਵਾਸੀਓ ਕਰ ਗਏ। ਇਹ ਆਪਾਂ ਤਾਂ ਚਲੋ ਫੇਰ ਮੈਂ ਦੁਬਾਰੇ ਉਹੀ ਇੱਕੋ ਗੱਲ ਤੀਜੀ ਚੌਥੀ ਵਾਰ ਰਿਪੀਟ ਕਰ ਰਿਹਾ ਕਿ ਇਹ ਛੋਟੀ ਜਿਹਾ ਉਪਰਾਲਾ ਏ। ਸੌ ਦੋ ਸੌ ਘਰ ਹੁੰਦਾ ਪਿੰਡ ਵਿੱਚ, ਪੰਜ ਪੰਜ ਸੌ ਰੁਪਏ ਇਕੱਠਾ ਪਰ ਰੁਪਈਆ ਪੰਜਾਹ ਸੱਠ ਹਜ਼ਾਰ ਇਕੱਠਾ ਹੋ ਜਾਂਦਾ, ਦੋ ਡਿੱਪਰ ਨਹੀਂ ਲੱਗਦੇ ਯਾਰ, ਕਿੱਡੀ ਕੁ ਗੱਲ ਆ, ਕਰਕੇ ਪਾਸੇ ਕਰੋ ਆਪਦਾ ਆਪਦਾ।
ਰਣਜੀਤ ਸਿੰਘ ਗਿੱਲ ਦੀ ਸੇਵਾ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਦੇਖੋ ਅੰਕਲ ਬੜੇ ਸਤਿਕਾਰਯੋਗ ਆ, ਮੈਂ ਕਦੇ ਉਹਨਾਂ ਨੂੰ ਮਿਲਿਆ ਨਹੀਂ ਅੱਜ ਤੱਕ, ਨਾ ਮੇਰੀ ਉਹਨਾਂ ਨਾਲ ਕੋਈ ਗੱਲਬਾਤ ਆ, ਨਾ ਮੈਂ ਉਹਨਾਂ ਤੇ ਕੋਈ ਖਿਲਾਫ ਗੱਲ ਕਰਨੀ ਚਾਹੁੰਦਾ। ਚਲੋ ਜੇ ਉਹ ਸੇਵਾ ਕਰ ਰਹੇ ਆ ਉਹਨਾਂ ਵਾਸਤੇ, ਚਲੋ ਕਿਤੇ ਨਾ ਕਿਤੇ ਦੇਖੋ ਰਾਜਨੀਤੀ ਹਰੇਕ ਜਗ੍ਹਾ ਏ। ਮੈਂ ਕਹਿੰਦਾ ਹੁੰਨਾ ਵੀ ਰਾਜਨੀਤੀ ਘਰਾਂ 'ਚ ਵੀ ਵੜ ਗਈ, ਪਰ ਇੱਕ ਕੀ ਗੱਲ ਉਹ ਹੋ ਜਾਂਦੀ ਆ ਵੀ ਰਾਜਨੀਤੀ ਕਿਸੇ ਚੰਗੇ ਕੰਮ ਨੂੰ ਲੱਗ ਜਵੇ, ਥੋੜ੍ਹਾ ਜਿਹਾ ਸਮਾਜ 'ਚ ਵੀ ਫਾਇਦਾ ਹੋ ਜਾਂਦਾ। ਨਹੀਂ ਤਾਂ ਜ਼ਿਆਦਾਤਰ ਰਾਜਨੀਤੀ ਕਿਆ ਕਰਦੇ ਆ, ਰਾਜਨੀਤਿਕ ਲੋਕ ਆਪਦੇ ਘਰ ਬਾਰੇ ਹੀ ਸੋਚਦੇ ਆ। ਚਲੋ ਜੇ ਆਪਾਂ ਸਮਾਜ ਨੂੰ ਅੱਗੇ ਲਾ ਕੇ ਰਾਜਨੀਤੀ ਕਰ ਲਈ, ਉਹ ਵੀ ਚੰਗੀ ਗੱਲ ਆ, ਫਿਰ ਆਪਾਂ ਬੁਰਾਈ ਨਹੀਂ ਕਰਦੇ, ਠੀਕ ਹੈ, ਜੋ ਕੋਈ ਸਹਿਯੋਗ ਕਰ ਰਿਹਾ ਵਧੀਆ ਗੱਲ ਆ, ਕਰਨਾ ਚਾਹੀਦਾ
ਜਿਹੜੇ ਪਿੰਡਾਂ 'ਚ ਪੈ ਗਈਆਂ ਰੋਡ ਬਣਾ ਰਹੇ ਆ ਜੀ, ਕੀ ਕਹੋਗੇ ਵੀ ਠੀਕ ਹੋਇਆ ਕੰਮ ਜਾਂ ਲੋਕਾਂ ਨੂੰ ਆਪਣੇ ਪੱਧਰ ਤੇ ਬਣਾਉਣੀ ਚਾਹੀਦੀ ਸੀ?
ਜੀ। ਦੇਖੋ ਮੈਂ ਤਾਂ ਇਹੀ ਸਲਾਹ ਦਿੰਦਾ ਏ ਕਿ ਮੈਂ ਤੁਹਾਨੂੰ ਦੱਸਿਆ ਆਪਾਂ ਦੋ ਸੌ ਘਰ ਮਾ ਤੇ ਸੌ ਸੌ ਪੰਜ ਪੰਜ ਸੌ ਰੁਪਏ ਇਕੱਠਾ ਕਰਕੇ ਪੰਜਾਹ ਸੱਠ ਹਜ਼ਾਰ ਦੀ ਗੱਲ ਨਹੀਂ, ਪੰਜ ਚਾਰ ਗੱਡੀਆਂ ਪੈ ਜਾਂਦੀਆਂ, ਲੱਖ ਰੁਪਏ ਲੱਗ ਜਾਊਗਾ। ਮੈਂ ਤਾਂ ਕਹਿੰਦਾ ਵੀ ਰਾਜਨੀਤਿਕ ਲੋਕਾਂ ਦੀ ਬਜਾਏ ਆਪ ਬਣਾ ਲਓ, ਸਭ ਤੋਂ ਵਧੀਆ। ਤੁਸੀਂ ਦੇਖਿਆ ਹੋਣਾ ਕਰੋਨਾ ਦੇ ਟਾਈਮ 'ਚ ਕਰੋਨਾ ਟਾਈਮ 'ਚ ਲੋਕ ਲੰਗਰ ਲਾਈ ਗਏ, ਬਾਅਦ ਵਿੱਚ ਰਾਜਨੀਤੀਆਂ ਕਰਕੇ ਕਹਿੰਦੇ ਅਸੀਂ ਲੰਗਰ ਖਿਲਾਇਆ ਜੀ, ਲੋਕ ਐਮਐਲਏ ਦੇ ਟਿਕਟਾਂ ਲੈ ਗਏ। ਮੈਂ ਤਾਂ ਇਹ ਗੱਲ ਕਹਿਣਾ ਵੀ ਬਾਅਦ ਵਿੱਚ ਕਿਤੇ ਆਏ ਨਾ ਹੋਵੇ, ਕੋਈ ਵੀ ਰਾਜਨੀਤਿਕ ਆਗੂ ਆ ਕਿਸੇ ਪਾਰਟੀ ਦਾ, ਕਿਤੇ ਆਏ ਨਾ ਕਹੇ ਵੀ ਮੈਂ ਦੇਖੋ ਤੁਹਾਡੇ ਪਿੰਡ ਦੀ ਰੋਡ ਬਣਾਈ, ਮੈਨੂੰ ਵੋਟਾਂ ਪਾ ਦਿਓ। ਇਹ ਨਾਲੋਂ ਚੰਗਾ ਯਾਰ ਪੰਜ ਪੰਜ ਚਾਰ ਚਾਰ ਸੌ ਰੁਪਏ ਇਕੱਠਾ ਕਰਕੇ ਆਪਦੇ ਪਿੰਡ ਪਰ ਆਪੇ ਲਾ ਲਈਏ ਆਪਾਂ।
ਜੇ ਸੜਕ ਆਪੇ ਬਣਾਉਣੀ ਆ, ਫਿਰ ਸਰਕਾਰ ਦਾ ਕੀ ਕੰਮ ਹੈ?
ਹੁਣ ਸਰਕਾਰ ਦੇ ਹੱਥ ਖੜੇ ਹੋ ਗਏ, ਹੁਣ ਦੱਸੋ ਕਿਆ ਕਰੀਏ? ਉਰੇ ਜਵਾਕ ਵੀ ਲੰਘਦੇ ਆ। ਸਾਨੂੰ ਸਿੱਖ ਧਰਮ ਵਿੱਚ ਸਾਨੂੰ ਸਭ ਤੋਂ ਉੱਪਰ ਸਾਡੇ ਗੁਰਦੁਆਰਾ ਸਾਹਿਬ ਹੈ, ਇਹ ਤੋਂ ਉੱਪਰ ਤਾਂ ਸਾਨੂੰ ਕੁਝ ਹੈ ਹੀ ਨਹੀਂ। ਘੱਟੋ ਘੱਟ ਲੋਕ ਦਰਸ਼ਨ ਕਰਨ ਜਾਂਦੇ ਆ, ਜੇ ਸਰਕਾਰਾਂ ਦੇ ਹੱਥ ਖੜੇ ਹੋ ਗਏ, ਅਸੀਂ ਤਾਂ ਨਹੀਂ ਮਰੇ ਹੈਗੇ, ਅਸੀਂ ਤਾਂ ਜਾਗਦੇ ਹਾਂ। ਅਸੀਂ ਤਾਂ ਆਪਦੀ ਘੱਟੋ ਘੱਟ ਗੁਰਦੁਆਰਾ ਸਾਹਿਬ ਵਾਲੀ ਸੜਕ ਨੂੰ ਅਸੀਂ ਸਵਾਰ ਲਿਆ। ਬਾਕੀ ਵੀ ਸਹਿਯੋਗ ਕਰ ਰਹੇ ਹਾਂ, ਸਰਪੰਚ ਸਾਹਿਬ ਖੜੇ ਸਾਡੇ, ਪ੍ਰਧਾਨ ਜੀ ਖੜੇ ਗੁਰਦੁਆਰਾ ਸਾਹਿਬ ਦੇ, ਪੰਚਾਇਤ ਖੜੀ, ਸਾਰੇ ਸੀਨੀਅਰ ਆਗੂ ਖੜੇ ਆ।
ਸਕੂਲ ਵੀ ਤਿੰਨ ਆ ਉਹਦੇ ਵੱਡੇ ਛੋਟੇ ਪਿੰਡ।
ਉਹੀ ਗੱਲ ਬਾਈ ਜੀ ਮੈਂ ਤੁਹਾਨੂੰ ਕਰ ਰਿਹਾ ਕਿ ਉਰੇ ਤੋਂ ਸਟਾਰਟ ਕਰਿਆ ਸੀ, ਤਿੰਨ ਗੱਡੀਆਂ, ਜੇ ਹੋਰ ਵੀ ਘੱਟ ਪਈਆਂ ਅਸੀਂ ਕਰਾਂਗੇ। ਵਧੀਆ ਉਪਰਾਲਾ ਇਹ ਅਸੀਂ ਕਰਿਆ, ਕੋਈ ਐਦਾਂ ਦੀ ਗੱਲ ਨਹੀਂ, ਇਹ ਅਸੀਂ ਸਿਰਫ ਆਪਣੇ ਪਿੰਡ ਵਾਸਤੇ ਕਰ ਰਹੇ ਹਾਂ।
ਮੈਂ ਤੁਹਾਡਾ ਕਿਹੜੇ ਪਿੰਡ ਦੇ ਸਰਪੰਚ ਹੋ ਜੀ? ਆ ਛੱਡ ਦਿਓ ਜੀ ਸਰਪੰਚ।
ਮੈਂ ਆਪਣੇ ਸਿੰਘਪੁਰਾ, ਤਹਿਸੀਲ ਖਰੜ, ਅਹ ਜ਼ਿਲ੍ਹਾ ਮੋਹਾਲੀ ਦਾ ਸਰਪੰਚ ਹੈ।
ਅੱਜ ਪਿੰਡਾਂ ਦੇ ਵਿੱਚ ਸੜਕਾਂ ਜਿਹੜੀਆਂ ਅਹ, ਠੀਕ ਕਰਵਾਉਣ ਦਾ ਕਾਰਜ ਸ਼ੁਰੂ ਕੀਤਾ ਹੈ ਜੀ।
ਜਿੱਥੋਂ ਤੱਕ ਮੈਂ ਸਮਝਦਾ ਵੀ ਜਿਹੜੇ ਪਿੰਡ ਸਾਡੇ ਪਿੰਡ ਦਾ ਹਾਲ ਹੈ, ਸਾਰੀਆਂ ਸੜਕਾਂ ਟੁੱਟੀਆਂ। ਮੈਂ ਕੁਰਾਲੀ ਨਹੀਂ ਜਾਂਦੇ ਤਾਂ ਨਹੀਂ ਜਾ ਹੁੰਦਾ, ਘੜੂਏ ਨਹੀਂ ਜਾਂਦੇ ਤਾਂ ਨਹੀਂ ਜਾ ਹੁੰਦਾ, ਇੱਧਰ ਨੂੰ ਚੰਡੀਗੜ੍ਹ ਵੱਲ ਨੂੰ ਜਾਂਦੇ ਤਾਂ ਨਹੀਂ ਜਾ ਹੁੰਦਾ, ਸਾਰੀਆਂ ਸੜਕਾਂ ਟੁੱਟੀਆਂ ਪਈਆਂ। ਤਾਂ ਇਹਨੂੰ ਅਸੀਂ ਸੋਚ ਸਮਝ ਕੇ ਰਵੀ ਵੜੈਚ ਨਾਲ ਸਲਾਹ ਕਰਕੇ ਅਸੀਂ ਆਪਾਂ ਉਪਰਾਲਾ ਕੀਤਾ ਹੈ ਕਿ ਆਪਣੇ ਕੋਲੋਂ ਹੀ ਇਹਨਾਂ ਨੂੰ ਠੀਕ ਕਰੀਏ। ਅਸੀਂ ਉਹੀ ਮਕਸਦ ਨੂੰ ਲੈ ਕੇ ਅੱਜ ਟਿੱਪਰ ਮੰਗਾਇਆ ਹੋਇਆ ਹੈ, ਇੱਕ ਟਿੱਪਰ ਹੋਰ ਹੋਏਗਾ ਤਾਂ ਕਿ ਅਸੀਂ ਆਪਣੀਆਂ ਪਿੰਡ ਦੀਆਂ ਜਿੰਨੀਆਂ ਸੜਕਾਂ ਹੈ, ਉਹਨਾਂ ਨੂੰ ਠੀਕ ਕਰ ਸਕੀਏ।
ਅ, ਸਰਪੰਚ ਸਾਹਿਬ, ਜਿੱਥੇ ਸ਼ਰਾਬ ਦਾ ਠੇਕਾ ਉੱਥੋਂ ਲੈ ਕੇ ਜਿਹੜੇ ਕਾਫੀ ਬੱਚੇ ਸਕੂਲਾਂ ਦੀ ਗੱਡੀਆਂ ਨਿਕਲਦੀਆਂ, ਉਹ ਵੀ ਕਾਫੀ ਹਾਲਾਤ ਖਰਾਬ ਨੇ, ਕਿਆ ਉਹਨਾਂ ਨੂੰ ਸੁਧਾਰਨ ਦੇ ਲਈ ਵੀ ਹੁਣ ਯਤਨ ਕੀਤੇ ਜਾਣਗੇ?
ਦੇਖੋ ਜੀ, ਅਸੀਂ ਜਿੱਥੇ ਤੱਕ ਸਾਡਾ ਹਲਕਾ ਪੈਂਦਾ ਹੈ, ਠੇਕੇ ਤੇ ਉਰਾਂ ਤੱਕ ਸਾਡਾ ਹਲਕਾ ਹੈ, ਠੇਕੇ ਤੇ ਉਰਾਂ ਤੋਂ ਜੇ ਸਾਡੇ ਕੋਲ ਟਿੱਪਰ ਬਚੇ ਤਾਂ ਅਸੀਂ ਜ਼ਰੂਰ ਬਾਈਪਾਸ ਤੱਕ ਵੀ ਲਾਵਾਂਗੇ।
ਇਹਦੇ ਸੰਬੰਧ ਵਿੱਚ ਅਹ, ਮੈਡਮ ਤੱਕ ਗੱਲ ਕੀਤੀ ਹੈ, ਵਿਧਾਇਕਾ ਤੱਕ ਵੀ ਸਾਡੀ ਸੜਕਾਂ ਦੀ ਹਾਲਤ?
ਵਿਧਾਇਕਾਂ ਨੂੰ ਬੇਨਤੀ ਕੀਤੀ ਸੀ, ਵਿਧਾਇਕਾ ਸਾਡੇ ਇੱਥੇ ਛੱਬੀ ਗਿਆਰਾਂ ਨੂੰ ਆਏ ਸੀ। ਅੱਜ ਦੇਖ ਲਓ ਕਿੰਨੇ ਮਹੀਨੇ ਹੋ ਗਏ। ਉਹਨਾਂ ਨੇ ਕਈ ਅਸੀਂ ਜਿਹੜੀਆਂ ਪ- ਸਮੱਸਿਆਵਾਂ ਦੱਸੀਆਂ ਸੀ, ਸਾਡੇ ਹਾਲ ਤੱਕ ਕੋਈ ਸਮੱਸਿਆ ਹੱਲ ਨਹੀਂ ਹੋਈ।
ਅ, ਸਰਪੰਚ ਸਾਹਿਬ, ਪੰਜਾਬ ਸਰਕਾਰ ਨੇ ਕਿਹਾ ਸੀਗਾ ਵੀ ਜਿਹੜੀਆਂ ਵੀ ਪੰਚਾਇਤਾਂ ਸਰਬਸੰਮਤੀ ਨਾਲ ਬਣੂਗੀਆਂ, ਉਹਨਾਂ ਨੂੰ ਪੰਜ ਲੱਖ ਦਾ ਤੋਹਫਾ ਦਿੱਤਾ ਜਾਊਗਾ। ਅ, ਤੁਹਾਡੀ ਵੀ ਪੰਚਾਇਤ ਜਿਹੜੀ ਸਰਬਸੰਮਤੀ ਨਾਲ ਬਣੀ ਸੀਗੀ, ਕੀ ਮਿਲਿਆ ਜੀ ਕੁਝ?
ਬਿਲਕੁਲ ਠੀਕ ਹੈ ਤੁਹਾਡੀ ਗੱਲ, ਸਰਬਸੰਮਤੀ ਦੇ ਨਾਲ ਸਾਡੀ ਪੰਚਾਇਤ ਬਣੀ ਹੈ, ਪਰ ਸਾਨੂੰ ਮਿਲਿਆ ਕੁਛ ਨਹੀਂ।
ਕੀ ਕਹਿੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਤਾਂ ਸ- ਸਰਕਾਰ ਨੇ ਕਹਿਣਾ ਸਾਨੂੰ ਕਿ ਤੁਹਾਡੇ ਖਾਤੇ 'ਚ ਪੈਸੇ ਜਮ੍ਹਾਂ ਹੋ ਗਏ ਜਾਂ ਪਿੰਡ ਦੀ ਡਿਵੈਲਪਮੈਂਟ ਵਾਸਤੇ ਹੋ ਗਏ, ਸਾਨੂੰ ਨਹੀਂ ਮਿਲਿਆ ਜੀ।
ਅ, ਸੜਕਾਂ ਤਾਂ ਰਣਜੀਤ ਸਿੰਘ ਗਿੱਲ ਵੀ ਆਪਣੇ ਤੌਰ ਤੇ ਬਣਾ ਰਹੇ ਆ।
ਦੇਖੋ ਜੀ, ਇਹ ਜਿਹੜੀ ਹੈ ਸਿਆਸੀ ਗੱਲ ਹੈ, ਉਹਨਾਂ ਨੇ ਵੀ ਇਲੈਕਸ਼ਨ ਲੜਨੀ ਹੈ, ਤਾਂ ਆਹ ਵੱਖਰੀ ਗੱਲ ਹੈ। ਇਹ ਅਸੀਂ ਪਿੰਡ ਦੇ ਸੁਧਾਰ ਵਾਸਤੇ ਕਰ ਰਹੇ ਹਾਂ। ਰਵੀ ਵੜੈਚ ਹੈ, ਇਹ ਰੱਬ ਦੀ ਜੇ ਕਿਸਮਤ ਹੋਇਆ ਇਹਨਾਂ ਦੇ ਚ ਕੀ ਕੀ ਪਤਾ ਹੈ, ਸਾਡਾ ਸਾਡਾ ਵੀ ਮਕਸਦ ਇਹੀ ਹੋਵੇ।
ਨਹੀਂ, ਅ, ਸਮਾਂ ਤਾਂ ਬਹੁਤ ਹੋ ਗਿਆ, ਫਿਰ ਹੁਣੇ ਕਿਉਂ ਸ਼ੁਰੂਆਤ ਕੀਤੀ ਹੈ ਜੀ? ਪਹਿਲਾਂ ਵੀ ਬਣਾਈਆਂ ਜਾ ਸਕਦੀਆਂ ਸੀ, ਕਿਉਂਕਿ ਜ਼ਿਆਦਾਤਰ ਦੇਖਣ ਨੂੰ
ਇਹ ਇਹ ਸ਼ੁਰੂਆਤ ਇਸ ਕਰਕੇ ਕੀਤੀ ਹੈ ਕਿਉਂਕਿ ਜਦੋਂ ਸਰਕਾਰ ਨੇ ਇਹ ਕੰਮ ਸ਼ੁਰੂ ਹੀ ਨਹੀਂ ਕਰਿਆ ਕਿਤੇ, ਤਾਂ ਸਾਨੂੰ ਇਹ ਆਪ ਕਰਨਾ ਪੈ ਰਿਹਾ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ ਹੁਣ?
ਮੈਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਵੀ ਭਾਈ ਜਿੰਨੀਆਂ ਵੀ ਸੜਕਾਂ ਰਹਿੰਦੀਆਂ ਉਹਨਾਂ ਨੂੰ, ਜਿੰਨੇ ਵੀ ਪੁਲ ਰਹਿੰਦੇ ਹੈ ਉਹਨਾਂ ਨੂੰ ਜਿਹੜਾ ਹੈ ਰੈਗੂਲਰ ਕਰੋ, ਬਣਾਓ ਉਹਨਾਂ ਨੂੰ। ਹਾਂਜੀ।
ਸਰਕਾਰ ਤਾਂ ਕਹਿੰਦੀ ਦੋ ਮਹੀਨੇ ਰੁਕ ਜਾਓ, ਬਣ ਜਾਣੀ, ਸਾਰੇ ਪੰਜਾਬ ਦੀਆਂ ਸੜਕਾਂ ਬਣਾ ਦੇਣੀਆਂ।
ਸਰਕਾਰ ਜਿਹੜੀ ਆਪਣੇ ਤਾਂ ਠੀਕ ਹੈ, ਉਹ ਗੱਲ ਏਦਾਂ ਵੀ ਪੰਜਾਬ ਐਤਕੀ ਹੜ੍ਹਾਂ ਨੇ ਮਾਰ ਲਿਆ, ਹੜ੍ਹਾਂ ਕਰਕੇ ਉਹ ਅੱਗੇ ਕਰ ਰਹੇ ਹੋਣੇ।
ਹੂੰ। ਹੂੰ।
ਹਾਂਜੀ।
ਸਰ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਗੁਰਨਾਮ ਸਿੰਘ।
ਅੱਜ ਪਿੰਡ ਵਾਸੀਆਂ ਵੱਲੋਂ ਚੰਗਾ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਦੇਖੋ ਜੀ, ਬਹੁਤ ਵਧੀਆ ਉਪਰਾਲਾ ਜੀ। ਜਿਵੇਂ ਇਹਨਾਂ ਨੇ ਦੱਸਿਆ ਸਰਪੰਚ ਸਾਹਿਬ ਨੇ ਜਾਂ ਰਵੀ ਵੜੈਚ ਨੇ ਜਾਂ ਨਗਰ ਦੀਆਂ ਸੰਗਤਾਂ ਖੜੀਆਂ ਵੀ ਇਹ ਉਪਰਾਲਾ ਇਸੇ ਤਰ੍ਹਾਂ ਕਰਨਾ ਚਾਹੀਦਾ। ਦੇਖੋ, ਸਰਕਾਰਾਂ ਤੋਂ ਕੁਝ ਨਹੀਂ ਮਿਲਿਆ ਪੰਜ ਸਾਲ ਦੇ ਵਿੱਚ, ਹੁਣ ਆਉਣ ਵਾਲੇ ਟਾਈਮ 'ਚ ਵੀ ਉਮੀਦ ਨਹੀਂ ਹੈਗੀ ਵੀ ਜਿਹੜੀਆਂ ਸੜਕਾਂ ਦੇਖੋ ਸਾਡੇ, ਜਿਵੇਂ ਤੁਸੀਂ ਦੱਸਿਆ ਵੀ ਠੇਕੇ ਤੋਂ ਬਾਈਪਾਸ ਤੱਕ ਇੱਕ ਕਿਲੋਮੀਟਰ ਦੀ ਸੜਕ ਹੈ, ਤਿੰਨ ਸਕੂਲ ਪੈਂਦੇ ਉਹਦੇ 'ਚ, ਟੁੱਟੀ ਹੋਈ ਸਾਰੀ ਹੈ। ਜੇ ਕੋਈ ਮੋਟਰਸਾਈਕਲ ਸਕੂਟਰ ਵਾਲਾ ਜਾਂਦਾ ਤਾਂ ਕਾਰ ਦੇ ਨਾਲ ਫੇਟ ਵੱਜ ਕੇ ਉਹਦੇ ਸੱਟ ਚੋਟ ਲੱਗ ਜਾਂਦੀ ਜਾਂ ਕੋਈ ਹੋਰ ਆ ਗਿਆ। ਤੇ ਸਾਡਾ ਪਿੰਡ ਤਾਂ ਕਿਸੇ ਨੇ ਵੀ ਦੇਖਿਆ ਨਹੀਂ ਹੈਗਾ ਜੀ ਇਹ ਪੰਜ ਸਾਲ ਦੇ ਵਿੱਚ।
ਰਣਜੀਤ ਸਿੰਘ ਗਿੱਲ ਵੱਲੋਂ ਵੀ ਸ਼ੁਰੂਆਤ ਕੀਤੀ ਗਈ ਸੀ ਸੜਕਾਂ ਬਣਾਉਣ।
ਉਹਨਾਂ ਨੇ ਸ਼ੁਰੂਆਤ ਕੀਤੀ ਹੈ ਜੀ। ਦੇਖੋ, ਪਹਿਲਾਂ ਆਉਂਦੇ ਸੀਗੇ ਸਾਡੇ ਪਿੰਡ ਦੇ ਵਿੱਚ, ਉਹਨਾਂ ਨੇ ਅਜੇ ਕੋਈ ਚੱਕਰ ਨਹੀਂ ਮਾਰਿਆ। ਜਦੋਂ ਆਉਂਗੇ ਅਸੀਂ ਉਹਨਾਂ ਨੂੰ ਵੀ ਮਿਲੂੰਗੇ, ਉਹਨਾਂ ਨਾਲ ਵੀ ਸਲਾਹ ਕਰੂੰਗੇ ਵੀ ਭਾਈ ਇਹ ਉਪਰਾਲਾ ਕਰਨਾ ਚਾਹੀਦਾ।
ਹੋਰ ਪਿੰਡ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿ ਹੋਰ ਲੀਡਰਾਂ ਤੇ ਨਿਰਭਰ ਹੈ?
ਹੋਰ ਲੀਡਰ ਹੁਣ ਦੇਖੋ ਜੀ, ਜਦ ਕੋਈ ਆਏ ਨਹੀਂ ਰਿਹਾ ਜੀ ਪਿੰਡ ਦੇ ਵਿੱਚ, ਅਸੀਂ ਉਹਨਾਂ ਬਾਰੇ ਕਿਆ ਕਹੂੰਗੇ। ਇਹਦਾ ਸਾਡੇ ਪਿੰਡ ਦਾ ਸਹਿਯੋਗ ਹੈ, ਪਿੰਡ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੀ ਨੌਜਵਾਨ ਸਭਾ ਜਾਂ ਗ੍ਰਾਮ ਪੰਚਾਇਤ ਹੈ ਜਾਂ ਪਿੰਡ ਵਾਸੀ ਹੈ, ਜਿਹੜੇ ਕੋਈ ਵੀ ਕੰਮ ਹੁੰਦਾ ਉਹਦੇ ਵਿੱਚ ਰਲ ਮਿਲ ਕੇ ਸਹਿਯੋਗ ਕਰਦੇ। ਜਿਵੇਂ ਇਹਨਾਂ ਨੇ ਦੱਸਿਆ ਵੀ ਕਰੋਨਾ ਦੇ ਵਿੱਚ ਹੈ ਜਾਂ ਕੋਈ ਹੋਰ ਹੈ, ਕਿਤੇ ਰਾਹਤ ਪਹੁੰਚਾਉਣੀ ਹੈ ਜਾਂ ਗੁਰਦੁਆਰਾ ਸਾਹਿਬ ਹੈ, ਇਹ ਸਭ ਦਾ ਨਗਰ ਦਾ ਸਹਿਯੋਗ ਦੇ ਨਾਲ ਇਹ ਕੰਮ ਚੱਲ।
ਪ੍ਰਧਾਨ ਜੀ, ਇਹ ਗੁਰਦੁਆਰਾ ਸਾਹਿਬ 'ਚ ਲੜੀ ਲਗਾਤਾਰ ਚੱਲ ਰਹੀ ਹੈ ਅੰਸਾਲੀ ਵਾਲੀ, ਬਾਬਾ ਜੀ ਕਿਰਪਾ, ਸੰਗਤ ਵੀ ਆਉਂਦੀ ਹੈ, ਦੇਖੋ ਕਿੰਨੀ ਦਿੱਕਤ ਸੀ ਉਹ।
ਹਾਂਜੀ, ਨਹੀਂ ਇਹ ਤਾਂ ਹੈ ਹੀ ਹੈ ਜੀ। ਦੇਖੋ ਹੁਣ ਗੁਰਦੁਆਰਾ ਸਾਹਿਬ ਦਾ ਰਸਤਾ ਜੀ, ਸੰਗਤਾਂ ਦੂਰ ਦੂਰ ਤੇ ਆਉਂਦੀਆਂ ਜੀ। ਇੱਥੇ ਦੇਖੋ ਲੜੀ ਚੱਲ ਰਹੀ ਹੈ, ਅਖੰਡ ਪਾਠ ਸਾਹਿਬ ਸੰਗਤਾਂ ਕਰਾ ਰਹੀਆਂ, ਕੋਈ ਇਲਾਕੇ ਚੋਂ ਕਰਾਉਂਦੇ, ਕੋਈ ਦੇਸ਼ਾਂ ਵਿਦੇਸ਼ਾਂ ਤੇ ਆਉਂਦਾ ਜੀ। ਉਹ ਸੰਗਤ ਦੇਖਦੀ ਹੈ ਵੀ ਇਹ ਸੜਕਾਂ ਤਾਂ ਬਿਲਕੁਲ ਟੁੱਟੀਆਂ ਹੋਈਆਂ। ਇਹ ਉਪਰਾਲਾ ਦੇਖੋ ਸਹਿਯੋਗ ਨਗਰ ਨਿਵਾਸੀਆਂ ਨੇ ਕਰਿਆ ਜੀ।